ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ ਏਵਨ ਪੰਜਾਬੀ ਟੀਵੀ। ਲਾਈਵ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਲਾਈਵ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਸਾਡਾ ਜੋ ਵਿਸ਼ਾ ਹੈ ਕਿ ਵੋਟਾਂ ਦੇ ਰਿਲੇਟਡ ਵਿਸ਼ਾ ਹੈ, ਕਿਉਂਕਿ ਅੱਜ ਜਿਹੜੀ ਹੈ ਇੱਕ ਜੂਨ ਹੈ, ਇੱਕ ਜੂਨ ਨੂੰ ਜਿਹੜੀ ਹੈ ਵੋਟ ਪੈਣੀ ਸੀ, VOTING ਸ਼ੁਰੂ ਹੋਣੀ ਸੀ ਤੇ ਅੱਜ ਜਿਹੜੀਆਂ ਨੇ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਸ ਵਿਸ਼ੇ ਦੇ ਉੱਪਰ ਅਸੀਂ ਜੋ ਗੱਲਬਾਤ ਕਰ ਰਹੇ ਹਾਂ ਕਿ ਅੱਜ ਵੋਟਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਿੰਨਾ ਕੁ ਜਿਹੜਾ ਉਤਸ਼ਾਹ ਸਾਨੂੰ ਦੇਖਣ ਨੂੰ ਮਿਲ ਰਿਹਾ। ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ, ਜੋ ਸਕਰੀਨ ਦੇ ਉੱਪਰ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰਕੇ ਆਪਣਾ ਵਿਚਾਰ ਜਿਹੜੇ ਨੇ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਵੋਟਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਜਿਹੜੀ ਅੱਜ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਸੱਤ ਵਜੇ ਜਿਹੜਾ ਹੈ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸਕੂਲਾਂ ਦੇ ਵਿੱਚ, ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਹੜੀਆਂ ਨੇ ਹਰ ਪਾਰਟੀ ਜਿਹੜੀ ਸਰਗਰਮ ਦਿਖਾਈ ਦੇ ਰਹੀ ਸੀ ਵੋਟਾਂ ਤੋਂ ਪਹਿਲਾਂ। ਹਰ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਆਪਣੀ ਆਪਣੀ ਪਾਰਟੀ ਨੇ ਉਤਾਰੇ ਹੋਏ ਸੀ, ਉਹਨਾਂ ਨੇ ਜਿਹੜੇ ਨੇ ਹਰ ਪਾਰਟੀ ਜਿਹੜੀ ਸਰਗਰਮ ਦਿਖਾਈ ਦੇ ਰਹੀ ਸੀ। ਪਰ ਅੱਜ ਜਿਹੜੀਆਂ ਅੱਜ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ, ਅੱਜ ਇੱਕ ਜੂਨ ਹੈ, ਇੱਕ ਜੂਨ ਜਿਹੜੇ ਨੇ ਵੋਟਾਂ ਪੈਣੀਆਂ ਸੀ ਤੇ ਚਾਰ ਜੂਨ ਨੂੰ ਜਿਹੜਾ ਇਹਨਾਂ ਦਾ ਰਿਜ਼ਲਟ ਆਉਣਾ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਹਰ ਪਾਰਟੀ ਵੱਲੋਂ ਜਿਹੜਾ ਹੈ ਜਿਹੜੇ ਸਰਗਰਮ ਸੀਗੇ ਉਮੀਦਵਾਰ, ਉਹਨਾਂ ਵੱਲੋਂ ਵੀ ਅੱਜ ਜਿਹੜੇ ਨੇ ਵੋਟਾਂ ਪਾਈਆਂ ਗਈਆਂ ਨੇ। ਆਪਣੇ ਜਿਹੜੇ ਨੇ ਆਪਾਂ ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਤੇ ਉਹਨਾਂ ਵੱਲੋਂ ਜਿਹੜੀ ਅੱਜ VOTING ਪਾਈ ਹੈ, ਪਹਿਲਾਂ ਉਹਨਾਂ ਸ਼ੁਰੂਆਤ ਕੀਤੀ ਹੈ ਤੇ ਹਰ ਲੀਡਰ ਵੱਲੋਂ ਜਿਹੜੀ ਹੈ ਵੋਟ ਆਪਣੀ ਆਪਣੀ ਪਾਈ ਗਈ, ਕਿਉਂਕਿ ਵੋਟ ਪਾਉਣ ਦਾ ਅਧਿਕਾਰ ਸਭ ਨੂੰ ਹੈ, ਕਿਉਂਕਿ ਮਨਪਸੰਦੀ ਦਾ ਜਿਹੜਾ ਉਮੀਦਵਾਰ ਆਪਾਂ ਆਪਣੀ ਵੋਟ, ਕੀਮਤੀ ਵੋਟ ਦੇ ਕੇ ਚੁਣ ਸਕਦੇ ਹਾਂ। ਸਾਡੇ ਨਾਲ ਸਾਡੀ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਮਾਲਵਿੰਦਰ ਬੋਲ ਰਿਹਾ ਸੰਗਰੂਰ ਤੋਂ ਜੀ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ, ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ, ਕਿਉਂਕਿ ਅੱਜ ਵੋਟਾਂ ਨੇ, ਵੋਟਾਂ ਨੂੰ ਲੈ ਕੇ ਜਿਹੜਾ ਲੋਕਾਂ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿ ਅੱਜ ਤੁਸੀਂ ਵੀ ਆਪਣੀ ਜਿਹੜੀ ਹੈ ਵੋਟ, ਕੀਮਤੀ ਵੋਟ ਪਾਇਆ ਆਏ ਹੋਵੋਗੇ?
ਨਹੀਂ ਜੀ, ਜਾਣਾ ਜੀ ਹਜੇ ਮੈਂ ਪਾਉਣਾ ਸੀ, ਬਸ ਕੰਮ ਕਰ ਰਹੇ ਤੇ ਖੇਤਾਂ 'ਚ ਬੋਰ ਵਾਲੀ ਚਾਹ ਦੇਣ ਗਿਆ ਸੀ ਮੈਂ, ਫੇਰ ਆ ਕੇ ਪਾ ਦੇਣੇ।
ਜੀ ਬਿਲਕੁਲ ਜੀ, ਕਿ ਜਿਵੇਂ ਕਿ ਤੁਹਾਨੂੰ ਹਲਕਾ ਜਿਹੜਾ ਸੰਗਰੂਰ ਪੈਂਦਾ, ਸੰਗਰੂਰ ਦੇ ਵਿੱਚ ਕਿੰਨਾ ਕੁ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ ਵੋਟਾਂ ਨੂੰ ਲੈ ਕੇ?
ਦੇਖੋ ਜੀ, ਚਾਹ ਤਾਂ ਹਜੇ ਲੋਕਾਂ ਦੇ ਵਿੱਚ ਕੀ ਹੁੰਦਾ, ਠੰਡਾ ਜਿਹਾ ਚੱਲ ਰਿਹਾ ਕੰਮ, ਤੇ ਜਿਹੜੀ ਪਿੰਡਾਂ ਦੇ ਵਿੱਚ VOTING ਆ ਉਹ ਜ਼ਰੂਰ ਵੱਧ ਹੋ।
ਜੀ। ਜਿਹੜੀ ਹੈ ਗਰਮੀ ਵੀ ਪੈ ਰਹੀ ਹੈ, ਗਰਮੀ ਨੂੰ ਲੈ ਕੇ ਵੀ ਜਿਹੜਾ ਕਿਤੇ ਨਾ ਕਿਤੇ ਵੋਟਾਂ ਦੇ ਵਿੱਚ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ।
ਹਾਂ ਦੇਖੋ, ਗਰਮੀ ਆਪ ਦੇਖ ਰਹੇ ਤੇ ਮੈਂ ਥੋੜਾ ਜਿਹਾ ਇੱਕ ਪਤਾ ਨਹੀਂ ਕਿਹੜੀ ਜਗ੍ਹਾ ਤੇ ਟੈਂਟ ਦੇ ਉੱਤੇ ਜਾਮਣ ਦਾ ਡਾਹਣਾ ਜਿਹਾ ਗਿਰ ਗਿਆ ਵੀ ਬਾਲ ਬਾਲ ਬਚ ਗਏ।
ਹੂੰ।
ਚਲੋ ਤਾਂ ਇਹੀ ਗੱਲ ਕਹਿੰਦੇ ਆ ਵੀ ਆਪਾਂ ਤਾਂ ਆਪਣਾ ਭਾਈਚਾਰਾ ਬਣਾ ਕੇ ਰੱਖੋ ਤੇ ਇਮਾਨਦਾਰੀ ਨਾਲ ਪੰਜ ਸਾਲਾਂ ਬਾਅਦ ਮਸਾਂ ਵੋਟ ਦਾ ਮੌਕਾ ਮਿਲਿਆ।
ਬਿਲਕੁਲ। ਹੂੰ।
ਜਿਹੜਾ ਤੁਹਾਨੂੰ ਚੰਗਾ ਬੰਦਾ ਲੱਗਦਾ, ਤੁਹਾਡੇ ਲਈ ਭਵਿੱਖ ਦੀ ਆਸ ਹੁੰਦੀ ਆ, ਉੱਥੇ ਆਪਣੀ ਵੋਟ ਜ਼ਰੂਰ ਕਰਕੇ ਆਓ, ਕਿਸੇ ਲਾਲਚ ਨਾਲ ਦੇ ਵਿੱਚ ਆਓ, ਪਰ ਪਹਿਲਾਂ ਇੱਕ ਵਾਰ ਅੰਦਰੋਂ ਤੇ ਘਰੋਂ ਜਾਣ ਬਾਰੇ ਜ਼ਰੂਰ ਸੋਚ ਕੇ ਤੁਰਿਓ ਵੀ ਤੁਹਾਡੇ ਲਈ ਕਿਹੜੀ ਸਰਕਾਰਾਂ ਨੇ ਅੱਜ ਤੱਕ ਵਧੀਆ ਕੰਮ ਕੀਤਾ, ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ ਜੀ।
ਬਿਲਕੁਲ ਜੀ। ਹੂੰ। ਹੂੰ ਮਾਲਵਿੰਦਰ, ਜਿਵੇਂ ਕਿ ਤੁਸੀਂ ਹਲਕਾ ਜਿਹੜਾ ਤੁਹਾਨੂੰ ਸੰਗਰੂਰ ਪੈਂਦਾ ਹੈ, ਸੰਗਰੂਰ ਦੇ ਵਿੱਚ ਜੇਕਰ ਆਪਾਂ ਦੇਖੀਏ ਪੰਜ ਕੋਨਾ ਜਿਹੜਾ ਮੁਕਾਬਲਾ ਹੈ, ਜਿਵੇਂ ਸਿਮਰਨਜੀਤ ਸਿੰਘ ਮਾਨ ਹੋ ਗਏ, ਸੁਖਪਾਲ ਖਹਿਰਾ ਕਾਂਗਰਸ ਵੱਲੋਂ, ਬੀਜੇਪੀ ਵੱਲੋਂ ਜਿਹੜੇ ਨੇ ਖੰਨਾ ਨੇ, ਤੇ ਜੇਕਰ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਤੇ ਉਹਦੇ ਵੱਲੋਂ ਮੀਤ ਹੇਅਰ ਚੁਣੇ ਗਏ ਨੇ। ਇਸ ਨੂੰ ਲੈ ਕੇ ਜਿਹੜਾ ਸੰਗਰੂਰ ਦੇ ਵਿੱਚ ਇੱਕ ਪੰਜ ਕੋਨਾ ਜਿਹੜਾ ਮੁਕਾਬਲਾ ਹੈ।
ਦੇਖੋ ਜੀ, ਮੈਂ ਹੁਣ ਕੱਲ੍ਹ ਵੀ ਦੇਖ ਰਿਹਾ ਸੀ, ਪੰਜ ਕੂਨ ਦਾ ਮੁਕਾਬਲਾ ਨਹੀਂ ਰਿਹਾ, ਤੁਹਾਨੂੰ ਦੱਸਦਾ ਉਹਨਾਂ ਨੇੜੇ ਦੇ ਦਿਨਾਂ 'ਚ ਜਾ ਕੇ ਪਤਾ ਲੱਗ ਜਾਂਦਾ।
ਹੂੰ।
ਮੁਕਾਬਲਾ ਤਾਂ ਦੇਖੋ ਪਹਿਲਾਂ ਆਮ ਆਦਮੀ ਪਾਰਟੀ ਤੇ ਸਿਮਰਨਜੀਤ ਸਿੰਘ ਮਾਨ ਤੇ ਹੋ ਗਿਆ, ਕੁਛ ਵਿੱਚੋਂ ਵਰਕਰਾਂ ਦੇ ਫੋਨ ਆਈ ਜਾਂਦੇ ਤੇ ਆਮ ਦੇ ਪਿੰਡਾਂ ਦੇ ਵਿੱਚ ਸੁਣ ਰਹੇ ਤੇ ਵੀ ਸਿਮਰਨਜੀਤ ਮਾਨ ਨੂੰ ਵੋਟ ਪਾ ਦਿਓ ਅਕਾਲੀ ਦਲ ਵਾਲੇ।
ਜੀ। ਹੂੰ।
ਜਿਹੜਾ ਅਕਾਲੀ ਦਲ ਨੇ ਪ੍ਰਧਾਨ ਨੇ ਤੁਹਾਨੂੰ ਕਹਿੰਦੇ ਹੁੰਦੇ ਤੇ ਪੈਰ ਕੁਹਾੜਾ ਆਪਦੇ ਆਪ ਮਾਰ ਲਿਆ, ਗਾਫਲ ਆਪਣੇ ਪੈਰ ਕੁਹਾੜਾ ਆਪ ਮਾਰਿਆ, ਇਹ ਸਾਡੇ ਇਹ ਆਪਾਂ ਅਕਾਲੀ ਦਲ ਦੇ ਪ੍ਰਧਾਨ ਨੇ। ਮੈਨੂੰ ਲੱਗਦਾ ਵੀ ਬਠਿੰਡੇ ਤੇ ਵੀ ਸੀਟ ਇਹ ਬਚਾ ਨਹੀਂ ਸਕਣਗੇ, ਪਰ ਉਹ ਭਗਵੰਤ ਮਾਨ ਦੀਆਂ ਗੱਲਾਂ ਸੱਚੀਆਂ ਹੋ ਜਾਣਗੀਆਂ।
ਬਿਲਕੁਲ। ਹੂੰ।
ਪਰ ਉਹ ਜਿਹੜਾ ਕੈਰੋਂ ਦਾ ਨਾਮ ਲੈਂਦੇ ਨੇ, ਇਹਨਾਂ ਦਾ ਰਿਸ਼ਤੇਦਾਰ ਸੀ ਉਹ, ਉਹ ਪਾਰਟੀ ਚੋਂ ਕੱਢਿਆ। ਪਹਿਲਾਂ ਢੀਂਡਸੇ ਹੋਰੀ ਵੀ ਨਾਰਾਜ਼ ਚੱਲ ਰਹੇ ਤੇ ਹੁਣ ਤਾਂ ਸਰੇਆਮ ਅਕਾਲੀ ਦਲ ਦਾ ਪਿੰਡਾਂ ਦੇ ਵਿੱਚ ਬੋਲਬਾਲਾ ਹੋ ਗਿਆ ਵੀ ਭਾਈ ਜਾਂਦੇ ਜਾਂਦੇ ਹੁਣ ਸਿਮਰਨਜੀਤ ਮਾਨ ਨੂੰ ਹੀ ਵੋਟਾਂ ਪਾ ਦਿਓ।
ਬਿਲਕੁਲ, ਦੇਖੋ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਦਾ ਜਿਹੜਾ ਫਸਵਾਂ ਜ਼ਿਆਦਾਤਰ ਮੁਕਾਬਲਾ ਜਿਹੜਾ ਇੱਥੇ ਦੇਖਣ ਨੂੰ ਮਿਲਿਆ, ਕਿਉਂਕਿ ਇਕਬਾਲ ਸਿੰਘ ਚੌਂਦਾ ਜਿਹੜੇ ਅਕਾਲੀ ਦਲ ਪਾਰਟੀ ਵੱਲੋਂ ਚੁਣੇ ਗਏ ਨੇ, ਉਹਨਾਂ ਵੱਲੋਂ ਵੀ ਚਲੋ ਹਰ ਇੱਕ ਜਿਹੜੇ ਉਮੀਦਵਾਰ ਆਪਣੇ ਸਰਗਰਮ ਜ਼ਰੂਰ ਦਿਖਾਈ ਦੇ ਰਹੇ ਨੇ, ਪਰ ਇਹੀ ਹੈ ਕਿ ਆਉਣ ਵਾਲਾ ਸਮਾਂ ਹੀ ਦੱਸੇਗਾ ਅੱਜ, ਕਿਉਂਕਿ ਜਿਹੜੀ VOTING ਹੋ ਰਹੀ ਹੈ ਇੱਕ ਜੂਨ ਹੈ, ਚਾਰ ਜੂਨ ਜਿਹੜਾ ਇਹਨਾਂ ਦੇ ਰਿਜ਼ਲਟ ਆ ਜਾਣਗੇ, ਉਦੋਂ ਹੀ ਬਾਅਦ ਵਿੱਚ ਪਤਾ ਚੱਲੇਗਾ ਕਿ ਕਿਹੜਾ ਜਿਹੜਾ ਹੈ ਐਮਪੀ ਸੀਟ ਜਿੱਤ ਸਕਦਾ ਹੈ।
ਦੇਖੋ ਜੀ, ਅਸੀਂ ਤਾਂ ਮੁਕਾਬਲਾ ਇਹਨਾਂ ਦੋਨਾਂ ਦੀ ਮੰਨਦੇ ਹਾਂ, ਆਮ ਆਦਮੀ ਪਾਰਟੀ ਤੇ ਸਿਮਰਨਜੀਤ ਮਾਨ ਦਾ।
ਹੂੰ। ਜੀ।
ਬਾਕੀ ਆਉਣ ਵਾਲਾ ਸਮਾਂ ਦੱਸੂਗਾ ਫਿਰ ਕੀ ਹੁੰਦਾ। ਕਾਸ ਰਾਈਆਂ ਦੱਸ ਰਹੀਆਂ ਨੇ ਜੋ ਲੋਕਾਂ ਦੀਆਂ ਭਵਿੱਖਬਾਣੀਆਂ ਨੇ, ਜੋ ਲੋਕ ਸੁਣਦੇ ਨੇ, ਉਹ ਅੱਜ ਇਹਨਾਂ ਦੀਆਂ ਵੋਟਾਂ ਦੀ ਇਹਨਾਂ ਦੇ ਏਟੀਐਮ ਵਿੱਚ ਬੰਦ ਹੋ ਜਾਊਗੀ ਕਿਸਮਤ।
ਹੂੰ।
ਤੇ ਉਸ ਤੋਂ ਬਾਅਦ ਪੱਤਰਕਾਰਾਂ ਨੇ ਪਿੰਡਾਂ ਦੇ ਵਿੱਚ ਜਾਣਾ। ਦੇਖੋ ਕਈ ਵਾਰ ਲੋਕ ਵੋਟ ਪਾ ਕੇ ਵੀ ਅੰਦਰੋਂ ਆ ਕੇ ਦੱਸਦੇ ਨੇ ਬਸ ਵੀ ਜੇ ਉਹ ਵੀ ਕਹਿੰਦਾ ਵੀ ਤੇਰੇ ਵਾਲੇ ਨੂੰ ਪਾਏ, ਪਰ ਉਹ ਚਾਰ ਤਰੀਕ ਨੂੰ ਪਤਾ ਲੱਗੂ, ਜੋ ਜਿਹੜਾ ਗਿਆਰਾਂ ਵਜੇ ਤੱਕ ਰੀਡ ਕਰ ਗਿਆ ਸੰਗਰੂਰ ਤੇ ਉਹੀ ਜਿੱਤ ਜੂਗਾ।
ਬਿਲਕੁਲ ਜੀ। ਹੂੰ।
ਪਰ ਇਹੋ ਜਿਹੀ ਗੱਲ ਨਹੀਂ, ਮੀਤ ਹੇਰ ਦੀ ਭਗਵੰਤ ਮਾਨ ਦੇ ਵੀ ਕੰਮ ਬੋਲਦੇ ਨੇ, ਜਿਹੜਿਆਂ ਨੇ ਅੱਜ ਤੱਕ ਵੀ ਇਹ ਕੰਮ ਨਹੀਂ ਕਰਿਆ। ਹੁਣ ਦੇਖੋ ਸਾਰਾ ਹਰ ਇੱਕ ਬੰਦੇ ਦੇ ਪੋਲਿੰਗਾਂ ਤੇ ਵੀ ਗੱਲਾਂ ਸੁਣ ਰਿਹਾ ਵੀ ਭਾਈ ਲਾਈਟ ਜਿਵੇਂ ਇੰਨੀ ਮੱਕੀ ਲੱਗੀ ਤੇ ਇੰਨੀ ਲੋ ਚੱਲ ਰਹੀ ਆ ਤੇ ਮੱਕੀ ਦੇ ਹੋਣਾ ਦੀ ਲੋਕ ਤੀਏ ਤੀਏ ਦਿਨ ਪਾਣੀ ਲੈਂਦੇ ਨੇ।
ਹੂੰ
ਪਰ ਦੇਖੋ ਜਿੰਨਾ ਕੁ ਇਹਨਾਂ ਨੇ ਕੰਮ ਕਰਿਆ ਉਹਨਾਂ ਕੁ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ, ਜਿਹੜੀਆਂ ਵੀ ਗੱਲਾਂ ਕਰ ਰਹੇ ਨੇ। ਪਰ ਆਹ ਮੈਂ ਕੱਲ੍ਹ ਦੀ ਗੱਲ ਇਹੀ ਸੁਣ ਰਿਹਾ ਸੀ, ਜਿਹੜੀ ਢੀਂਡਸੇ ਉਰੇ ਚ ਬਗਾਵਤ ਹੋਈ ਸੀ ਵੀ ਜਦੋਂ ਸੰਗਰੂਰ ਦੀ ਸੀਟ ਹੋਣੀ ਆ ਤੇ ਰਾਏ ਢੀਂਡਸੇ ਦੀ ਲੈਣੀ ਸੀ, ਪਰ ਇਹਨਾਂ ਨੇ ਆ ਕੇ ਜਿਹੜਾ ਦੂਸਰੀ ਪਾਸਿਓਂ ਆਪਣਾ ਖੜਾ ਕਰਤਾ ਕੈਂਡੀਡੇਟ, ਇਹਨਾਂ ਦੀ ਨਾਰਾਜ਼ਗੀ ਹੋ ਗਈ ਥੋੜੀ ਜਿਹੀ ਅੰਦਰੋਂ ਅੰਦਰੀ।
ਹੂੰ
ਤੇ ਬਾਕੀ ਹੁਣ ਦੇਖ ਲਿਓ, ਹੁਣ ਅਕਾਲੀ ਦਲ ਮੈਨੂੰ ਲੱਗਦਾ ਨਹੀਂ ਵੀ ਇਹ ਅਕਾਲੀ ਦਲ ਨੂੰ ਬਚਾ ਸਕਣਗੇ। ਇਹ ਪਹਿਲਾਂ ਪ੍ਰਧਾਨਗੀ ਛੱਡ ਦਿੰਦਾ ਵਧੀਆ ਰਹਿੰਦਾ, ਮੈਨੂੰ ਨਹੀਂ ਲੱਗਦਾ ਵੀ ਖਾਤਾ ਖੁੱਲ ਜੇ ਤਾਂ ਚੰਗੀ ਗੱਲ ਹੈ ਇਹਨਾਂ ਦੀ, ਪਰ ਖਾਤਾ ਬੀਜੇਪੀ ਤੇ ਇਹਨਾਂ ਦਾ ਖੁੱਲਦਾ ਦੀਂਹਦਾ ਨਹੀਂ ਪੰਜਾਬ ਦੇ ਵਿੱਚ।
ਬਿਲਕੁਲ। ਹੂੰ ਬਿਲਕੁਲ, ਜਿਵੇਂ ਤੁਸੀਂ ਮਾਲਵਿੰਦਰ ਜੀ ਕਿਹਾ ਕਿ ਜਿਹੜੇ ਢੀਂਡਸਾ ਪਰਿਵਾਰ ਇਹਨਾਂ ਤੋਂ ਜਿਹੜਾ ਖਫਾ ਦਿਖਾਈ ਦੇ ਰਹੇ ਸੀ, ਕਿਉਂਕਿ ਉਹਨਾਂ ਨੂੰ ਸੀਗਾ ਕਿ ਅਸੀਂ ਸੰਗਰੂਰ ਦੇ ਵਿੱਚ ਸਾਨੂੰ ਜ਼ਰੂਰ ਜਿਹੜਾ ਉਮੀਦਵਾਰ ਉਤਾਰਿਆ ਜਾਏਗਾ, ਕਿਉਂਕਿ ਇਕਬਾਲ ਸਿੰਘ ਚੌਂਦਾ ਨੂੰ ਜਿਹੜਾ ਹੈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਅਕਾਲੀ ਦਲ ਵੱਲੋਂ।
ਦੇਖੋ ਜੀ, ਇਹ ਕਹਿ ਰਹੇ ਤੇ ਵੀ ਗੱਲਾਂ ਸੁਣ ਰਹੇ ਆ ਵੀ ਜਿਹੜੀ ਸੰਗਰੂਰ ਦੀ ਸੀਟ ਆ ਇਹਨਾਂ ਨੂੰ ਪੁੱਛ ਕੇ ਫੈਸਲਾ ਆਊਗਾ, ਢੀਂਡਸਾ ਸਾਹਿਬ ਨੂੰ ਪੁੱਛਿਆ ਨਹੀਂ, ਉਹਦੇ ਵਿੱਚੋਂ ਨਾਰਾਜ਼ ਹੋ ਗਏ ਥੋੜੇ ਜਿਹੇ, ਉਹਦੇ ਵਿੱਚੋਂ ਨਾਰਾਜ਼ਗੀ ਗਾਹਾਂ ਵੱਧਦੀ ਵੱਧਦੀ ਗਈ ਆ।
ਹੂੰ
ਜਿਹੜੀ ਹੁਣ ਪਿੰਡਾਂ ਦੇ ਵਿੱਚ ਗੱਲ ਇਹੀ ਚੱਲ ਰਹੀ ਆ ਵੀ ਸਿਮਰਨਜੀਤ ਮਾਨ ਨੂੰ ਅਕਾਲੀ ਦਲ ਸਾਰੇ ਵੋਟਾਂ ਪਾ ਦੇ, ਜਿੰਨੇ ਵੀ ਬੰਦੇ ਨੇ ਵਰਕਰ ਨੇ ਸਾਰਿਆਂ ਲਵੇ ਇਹੀ ਫੋਨ ਆਈ ਜਾਂਦੇ ਨੇ ਵੀ ਭਾਈ ਸਿਮਰਨਜੀਤ ਮਾਨ ਨੂੰ ਵੋਟ ਪਾ ਦੇ। ਹੁਣ ਦੇਖੋ ਫਿਰ ਪਾਲੜਾ ਕਿਹੜੇ ਪਾਸੇ ਜਾਂਦਾ। ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਨੂੰ ਉਹੀ ਭਗਵੰਤ ਮਾਨ ਦਾ ਕਹਿਣਾ, ਅਕਾਲੀ ਦਲ ਨੂੰ ਸਮਾਪਤ ਕਰ ਜਾਣਗੇ।
ਹੂੰ
ਆਉਣ ਵਾਲੇ ਟਾਈਮ ਦੇ ਰਹਿ ਗਈ ਸ਼੍ਰੋਮਣੀ ਕਮੇਟੀ, ਉਹਦੇ ਵਿੱਚ ਵੀ ਇਹਨਾਂ ਨੂੰ ਲੋਕ ਬਾਹਰ ਕਰ ਦੇਣਗੇ।
ਜੀ, ਚਲੋ ਦੇਖੋ, ਵੋਟ ਪਾਉਣ ਦਾ ਸਭ ਨੂੰ ਅਧਿਕਾਰ ਹੈ, ਆਪਣਾ ਜਿਹੜਾ ਮਨਪਸੰਦੀਦਾ ਉਮੀਦਵਾਰ ਜ਼ਰੂਰ ਚੁਣਨਾ ਚਾਹੀਦਾ ਹੈ। ਜਿਵੇਂ ਕਿ ਆਪਾਂ ਦੇਖੀਏ ਕਿ ਜਿਵੇਂ ਕਹਿੰਦੇ ਨੇ ਕੰਮ ਬੋਲਦੇ ਨੇ, ਆਪਾਂ ਜੇਕਰ ਆਪਾਂ ਨੂੰ ਕੰਮਾਂ ਨੂੰ ਦੇਖ ਕੇ ਵੋਟ ਪਾਉਣੀ ਚਾਹੀਦੀ ਹੈ, ਆਪਣਾ ਵਧੀਆ ਜਿਹੜਾ ਉਮੀਦਵਾਰ ਚੁਣਨਾ ਚਾਹੀਦਾ।
ਦੇਖੋ ਜੀ, ਬਰਾਬਰ ਦੀ ਟੱਕਰ ਲੱਗ ਰਹੀ ਆ ਕਾਂਗਰਸ ਪਾਰਟੀ ਤੇ ਆਮ ਤੇ ਇੱਕ ਦੋ ਸੀਟਾਂ ਉੱਤੇ ਥੱਲੇ ਹੋ ਜਾਣਗੀਆਂ, ਜਾਂ ਜਿਵੇਂ ਉਧਰ ਖਡੂਰ ਸਾਹਿਬ ਤੇ ਇੱਕ ਚੱਲ ਰਹੀ ਆ ਆਪਣੀ ਫਰੀਦਕੋਟ ਤੇ, ਉਹਨਾਂ ਦੇ ਉੱਤੇ ਵੀ ਮੁਕਾਬਲਾ ਚੱਲ ਰਿਹਾ।
ਹੂੰ ਜੀ। ਹੂੰ
ਦੇਖੋ ਲੋਕਾਂ ਦਾ ਕਈ ਵਾਰ ਐ ਹਨੇਰੀ ਆ ਜਾਂਦੀ ਆ ਮਗਰਲੇ ਪਾਸੋਂ, ਵੋਟਾਂ ਪਾਉਣ ਮੋਰੇ ਕੁਛ ਮਾਹੌਲ ਹੋਰ ਹੋ ਜਾਂਦਾ ਤੇ ਜੋ ਉਹਨਾਂ ਦੇ ਕਾਫਲੇ ਦਿਖਾ ਰਹੇ ਨੇ, ਪਰ ਜਿੱਤ ਜ਼ਰੂਰੀ ਆ।
ਹੂੰ ਬਿਲਕੁਲ ਜੀ। ਹੂੰ
ਪਰ ਬਾਕੀ ਜਦੋਂ ਵੋਟ ਬੰਦਾ ਅੰਦਰ ਪਾਉਣ ਜਾਂਦਾ, ਵੋਟ ਦੇਖ ਕੇ ਸੋਚਦਾ ਕੁਛ ਹੋਰ ਹੀ ਕਰ ਬੈਠਦਾ ਕਈ ਵਾਰ, ਜਿਹੜਾ ਬਟਨ ਦੱਬਿਆ ਗਿਆ ਫਿਰ ਦੁਬਾਰੇ ਚਾਹੇ ਦਸ ਵਾਰ ਦੱਬ ਦੋ, ਉਹ ਫੇਰ ਨਹੀਂ ਠੀਕ ਆਉਂਦਾ।
ਹੂੰ
ਪਰ ਪਹਿਲੀ ਸੋਚ ਕੇ ਆਪਦੇ ਮਨ ਬਣਾ ਕੇ ਟਕਿਆਈ ਨਾਲ ਆਰਾਮ ਨਾਲ ਸੋਚ ਕੇ ਵੋਟ ਪਾਓ ਵੀ ਜਿਹੜਾ ਤੁਹਾਨੂੰ ਮਨ ਪਸੰਦ ਲੱਗਦਾ। ਕਈ ਵਾਰ ਤਾਂ ਹਰ ਇੱਕ ਬੰਦਾ ਕਹਿੰਦਾ ਮੇਰੇ ਬੰਦੇ ਨੂੰ ਪਾ ਦੇ ਭਾਈ, ਮੇਰੇ ਨੂੰ ਪਾ ਦੇ, ਉਹ ਤੇਰੀ ਬੰਦੇ ਦੀ ਜੰਗੀਰ ਦੇਖਣੀ ਅੰਦਰੋਂ ਜਾ ਕੇ ਕਿੱਥੇ ਆਵਾਜ਼ ਦੇਣੀ ਆ ਹੁਣ।
ਹੂੰ ਬਿਲਕੁਲ ਜੀ। ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਅੱਜ ਜਿਹੜਾ ਹੈ VOTING ਦਾ ਦਿਨ ਹੈ, ਕਿ ਤੁਸੀਂ ਵੋਟ ਪਾਇਆ ਹੈ ਆਪਣਾ?
ਅਹ ਮੈਡਮ ਬਿਲਕੁਲ, ਅੱਜ VOTING ਦਾ ਦਿਨ ਹੈ ਜੀ ਤੇ ਅੱਜ ਜਿਹੜੀ ਸਰਕਾਰ ਹੈ, ਅਸੀਂ ਸੈਂਟਰ ਦੀ ਸਰਕਾਰ ਅੱਜ ਚੁਣਨ ਜਾ ਰਹੇ ਜੀ ਲੋਕ।
ਹੂੰ ਜੀ।
ਮਤਲਬ ਪੰਜਾਬ ਦੇ ਜਾਂ ਕੁਝ ਹੋਰ ਇੱਕ ਦੋ ਏਰੀਆ ਰਹਿੰਦਾ ਹੋਊਗਾ, ਬਾਕੀ ਤਕਰੀਬਨ ਜਿਹੜਾ ਵੋਟਾਂ ਦਾ ਕੰਮ ਹੈ ਜੀ ਨਿਬੜ ਚੁੱਕੇ ਜੀ।
ਹੂੰ ਬਿਲਕੁਲ।
ਦੇਖੋ, ਸਾਡੀ ਵੋਟ ਦੀ ਅਹ, ਗੱਲ ਰਹੀ ਮੈਡਮ, ਵੋਟ ਸਾਡਾ
ਹੈਲੋ।
ਤੇ ਸਾਨੂੰ ਜ਼ਰੂਰੀ ਤਾਂ ਤਾਂ ਵੋਟ ਕਾਫੀ ਟਾਈਮ ਕੱਢ ਕੇ ਪਾਵਾਂਗੇ। ਹੈਲੋ।
ਹੈਲੋ, ਹਾਂਜੀ ਹਾਂਜੀ ਸਰ।
ਹਾਂਜੀ ਮੈਡਮ, ਦੇਖੋ ਅਸੀਂ ਵੀ ਟਾਈਮ ਕੱਢ ਕੇ ਜ਼ਰੂਰ ਵੋਟ ਪਾ ਕੇ ਆਵਾਂਗੇ ਜੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਹੁਣ ਕੰਮਾਂ ਕਾਰਾਂ ਤੇ ਸਭ ਜਾਂਦੇ ਨੇ, ਜੌਬ ਤੇ ਵੀ ਆਉਂਦੇ ਨੇ, ਕਈ ਤਾਂ ਕੀ ਕਰਦੇ ਨੇ ਸੁਬਾਹ ਹੀ ਜਲਦੀ ਜਲਦੀ ਵੋਟ ਪਾ ਆਉਂਦੇ ਨੇ, ਕਈ ਕੰਮ ਤੋਂ ਬਾਅਦ ਜਿਹੜੇ ਜਿਵੇਂ ਪੰਜ ਵਜੇ ਤੱਕ ਜਿਹੜੀ VOTING ਹੋਣੀ ਹੈ, ਇਸ ਤੋਂ ਬਾਅਦ ਹੀ ਪਾ ਕੇ ਆਉਂਦੇ ਨੇ।
ਬਿਲਕੁਲ ਮੈਡਮ, ਦੇਖੋ ਹਰ ਇੱਕ ਬੰਦੇ ਦੀ ਹੁੰਦੀ ਹੈ, ਡਿਊਟੀ ਹੁੰਦੀ ਹੈ ਜੀ।
ਹੂੰ
ਦੇਖੋ ਹੁਣ ਜੇ ਸਾਡੀ ਅਸੀਂ ਆਪਣੀ ਗੱਲ ਕਰੀਏ, ਸਾਡੀ ਜਿਸ ਥਾਂ ਤੇ ਡਿਊਟੀ ਅਸੀਂ ਪੂਰੇ ਚੰਡੀਗੜ੍ਹ ਨੂੰ ਪਾਣੀ ਦੇਣ ਦੀ ਸਾਡੀ ਜ਼ਿੰਮੇਵਾਰੀ ਹੈ ਜੀ।
ਬਿਲਕੁਲ ਜੀ।
ਏਦਾਂ ਦੀ ਜਦੋਂ ਡਿਊਟੀ ਲੱਗ ਜਾਂਦੀ ਹੈ ਜਾਂ ਕੋਈ ਡਾਕਟਰ ਦੇ ਹਿਸਾਬ ਨਾਲ ਹੁੰਦੇ ਆ, ਕੋਈ ਏਦਾਂ ਦੇ ਰੂਟੀਨ ਦੇ ਕੰਮ ਹੁੰਦੇ ਆ ਜਿਹੜੇ ਵੀ ਬੰਦੇ ਛੁੱਟੀ ਕਰਨ 'ਚ ਦਿੱਕਤ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਟਾਈਮ ਕੱਢ ਕੇ ਆਪਣੀ ਵੋਟ ਜ਼ਰੂਰ ਪਾਉਂਗੇ ਜੀ।
ਹੂੰ
ਏਦਾਂ ਦੀ ਗੱਲ ਨਹੀਂ ਹੈ ਵੀ ਵੋਟ ਨਾ ਪਾਈਏ ਜੀ।
ਬਿਲਕੁਲ ਜੀ, ਆਪਣਾ ਜਿਹੜਾ ਕੀਮਤੀ ਵੋਟ ਹੈ ਜ਼ਰੂਰ ਪਾਉਣਾ ਚਾਹੀਦਾ ਹੈ।
ਠੀਕ ਹੈ ਜੀ, ਅੱਜ ਹੈਲੋ।
ਹੈਲੋ, ਹਾਂਜੀ।
ਹਾਂਜੀ ਹਾਂਜੀ ਮੈਡਮ।
ਹਾਂਜੀ ਸਰ, ਬੋਲੋ।
ਹਾਂਜੀ, ਮੈਂ ਕਿਹਾ ਇਹ ਮੈਂ ਇਹ ਕਹਿ ਰਿਹਾ ਵੀ ਦੇਖੋ ਠੀਕ ਹੈ, ਅੱਜ ਜਿਹੜਾ ਸਾਡਾ ਮਤਲਬ ਜਿਹੜਾ ਸੈਂਟਰ ਸਰਕਾਰ ਨੂੰ ਚੁਣਨੇ ਦਾ ਜਿਹੜਾ ਆਖਰੀ ਜਿਹੜਾ ਦਿਨ ਆ, ਉਹ ਚਾਰ ਮਤਲਬ ਤਰੀਕ ਨੂੰ ਜਿਹੜਾ ਚਾਰ ਜੂਨ ਨੂੰ ਰਿਜ਼ਲਟ ਆਊਗਾ ਮੈਡਮ।
ਹੂੰ
ਦੇਖਦੇ ਆ ਲੋਕ ਕੀ ਮਤਲਬ ਲੋਕਾਂ ਵੱਲੋਂ ਨਿਕਲ ਕੇ ਆਉਂਦਾ ਹੈ ਲੀਡਰਾਂ ਪ੍ਰਤੀ ਜਾਂ ਲੋਕ ਕਿਹਦੀ ਸਪੋਰਟ ਕਰਦੇ ਆ।
ਬਿਲਕੁਲ।
ਦੇਖੋ ਇਹਦਾ ਚਾਰ ਤਰੀਕ ਨੂੰ ਪਟਾਰੀ ਖੁੱਲਣ ਤੋਂ ਬਾਅਦ ਪਤਾ ਚੱਲੂਗਾ। ਜੇ ਆਪਾਂ ਲੀਡਰਾਂ ਦੇ ਇਕੱਠ ਦੇਖ ਕੇ ਗੱਲ ਕਰੀਏ ਜਾਂ ਰੈਲੀਆਂ ਦੇਖ ਕੇ ਗੱਲ ਕਰੀਏ ਮੈਡਮ, ਲੋਕ ਕਹਿੰਦੇ ਕੁਛ ਆ ਤੇ ਕਰਦੇ ਕੁਛ ਆ।
ਜੀ। ਹੂੰ
ਜਿੱਦਾਂ ਦੇ ਲੀਡਰ ਆ ਉਦਾਂ ਦੇ ਵੀ ਲੋਕ ਹੋਏ ਪਏ ਆ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ ਬਹੁਤ।
ਸਾਡੇ ਨਾਲ ਇੱਕ ਕਾਲਰ ਹੋਰ ਜੁੜੇ ਨੇ। ਹੈਲੋ,
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਹਾਂਜੀ ਰਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਠੀਕ ਹੈ ਮੈਡਮ, thank you.
Sir, ਅੱਜ ਦੇਖੋ ਵੋਟਾਂ ਦਾ ਟਾਈਮ ਹੈ, ਕਿਉਂਕਿ ਅੱਜ ਇੱਕ ਜੂਨ ਆ ਚੁੱਕੀ ਹੈ, ਜਿਨ੍ਹਾਂ ਦਾ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀਗਾ, ਕੈਂਡੀਡੇਟਸ ਨੂੰ ਵੀ ਇੰਤਜ਼ਾਰ ਸੀ।
ਹਾਂਜੀ
ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੇ ਲੋਕਾਂ ਦੇ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਹਾਂ, ਲੋਕਾਂ 'ਚ ਪੂਰਾ ਉਤਸ਼ਾਹ ਹੈ ਜੀ, ਲਾਈਨਾਂ ਲੱਗੀਆਂ ਹੋਈਆਂ ਨੇ, ਸਾਡੇ ਮਾਨਸਾ ਵੋਟਾਂ ਪਾ ਰਹੇ ਨੇ।
ਜੀ।
ਮੈਨੂੰ ਐ ਲੱਗਦਾ ਜੀ ਫੈਸਲਾ ਜਿਹੜਾ ਹੈਰਾਨੀ ਕੁੰਨਾ ਨਿਕਲਿਆ ਵੀ ਸਾਡੇ ਮਤਲਬ ਜਿੱਥੇ ਆਪਾਂ ਮੋਦੀ ਨੂੰ ਇਸ ਤਰ੍ਹਾਂ ਸਭ ਤੋਂ ਥੱਲੜੀ ਕੈਟਾਗਰੀ 'ਚ ਲਈ ਜਾਂਦੇ ਸੀ ਵੀ ਥੋੜ੍ਹੀਆਂ ਵੋਟਾਂ ਪੈਣਗੀਆਂ, ਮਾਨਸਾ ਵੋਟਾਂ ਕਾਫੀ ਇਹਨਾਂ ਨੂੰ ਮਿਲ ਰਹੀਆਂ ਨੇ।
ਹੂੰ ਜੀ।
ਤੇ ਜਿਹੜਾ ਮੁੱਖ ਮੁਕਾਬਲਾ ਗਿਣਤੀ ਦਾ ਲੋਕ ਕਹਿੰਦੇ ਉਹ ਤਾਂ ਝਾੜੂ ਦਾ ਤੇ ਕਾਂਗਰਸ ਦਾ, ਨਾਲ ਹਰਸਿਮਰਤ ਬੀਬਾ।
ਹੂੰ ਜੀ, ਬਾਦਲ।
ਮਤਲਬ ਬੀਜੇਪੀ ਚੌਥੇ ਨੰਬਰ ਤੇ।
ਹੂੰ।
ਦੇਖੋ ਫਿਰ ਬਾਕੀ ਉੱਠ ਕਿਹੜੇ ਕਰਵਟ ਬੈਠਦਾ ਜੀ। ਗੱਲ ਕਰ ਜੇ ਨਾ ਥੋੜਾ ਜਿਹਾ ਇਹ ਬੀਜੇਪੀ ਵਾਲੇ, ਮਤਲਬ ਜਿਵੇਂ ਵਾਜਪਾਈ ਸਾਹਿਬ ਦਾ ਨੋਟੀਫਿਕੇਸ਼ਨ ਸੀਗਾ ਇੱਕ ਹਜ਼ਾਰ ਪਚਵੰਜਾ ਨੰਬਰ ਅਠਾਰਾਂ ਗਿਆਰਾਂ ਦੋ ਹਜ਼ਾਰ ਅਠਾਰਾਂ ਦਸ ਦੋ ਹਜ਼ਾਰ ਇੱਕ ਵਾਲਾ, ਜੇ ਉਹਨੂੰ ਲਾਗੂ ਕਰਨ ਦਾ ਇਹ ਨਾਰਾ ਲਾ ਦਿੰਦੇ ਤਾਂ ਸਾਢੇ ਤਿੰਨ ਲੱਖ ਬੰਦਾ ਤਾਂ ਸਿੱਧਾ ਸਿਰ ਧੜ ਜਮਾ ਨਾਲ ਇਹਨਾਂ ਦੇ ਬਾਜੀ ਲਾਉਣ ਨੂੰ ਤਿਆਰ ਸੀਗਾ।
ਹੂੰ। ਬਿਲਕੁਲ ਜੀ।
ਮਤਲਬ ਕਿਉਂਕਿ ਜਿਹੜਾ ਮਨਮੋਹਨ ਸਿੰਘ ਦਾ ਨੋਟੀਫਿਕੇਸ਼ਨ ਹੈ ਉਨੱਤੀ ਇਕਤਾਲੀ, ਉਸ ਨੂੰ ਇਹ ਰਿਜੈਕਟ ਕਰਕੇ ਵਾਜਪਾਈ ਸਾਹਿਬ ਵਾਲਾ ਲਾਗੂ ਕਰ ਦਿੰਦਾ ਤਾਂ ਕਿਧਰੇ, ਕਿਉਂਕਿ ਜਿਹੜੇ ਪਰਚੇ ਪਏ ਹੋਏ ਨੇ ਮੈਡਮ, ਉਹ ਸਾਰੇ ਉਹ ਵੀ ਕਿਸਾਨਾਂ ਦੇ ਨੇ, ਉਹ ਵੀ ਕਿਸਾਨਾਂ ਦੇ ਮੁੰਡੇ ਨੇ, ਕਿਸਾਨਾਂ ਦੇ ਵਿੱਚ ਲੜਕੀਆਂ ਵੀ ਨੇ।
ਹੂੰ। ਹੂੰ। ਬਿਲਕੁਲ।
ਮਤਲਬ ਉਹ ਜੇ ਇਸ ਤਰ੍ਹਾਂ ਦਾ ਇਹ ਕਰ ਦਿੰਦੇ ਤਾਂ ਅੱਜ ਦੇਖਣ ਨੂੰ ਤੇ ਕੱਲ ਚਾਰ ਤਰੀਕ ਨੂੰ ਰਿਜ਼ਲਟ ਕੋਈ ਹੈਰਾਨੀਜਨਕ ਫੈਸਲੇ ਤੇ ਨਿਕਲ ਸਕਦੀ।
ਹੂੰ, ਕਿਉਂਕਿ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੇ ਇਸ ਨੂੰ ਲੈ ਕੇ ਜਿਵੇਂ ਤੁਹਾਨੂੰ ਹਲਕਾ ਜਿਹੜਾ ਬਠਿੰਡਾ ਪੈਂਦਾ, ਬਠਿੰਡਾ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿੱਦਾਂ ਦੀ ਸਥਿਤੀ ਹੋ ਸਕਦੀ ਹੈ?
ਸਥਿਤੀ ਮੈਡਮ ਦੇਖੋ, ਮੁੱਖ ਮੁਕਾਬਲਾ ਤਾਂ ਇਹ ਹੈ ਝਾੜੂ ਵਾਲਿਆਂ ਦਾ, ਦੂਸਰਾ ਹੈਗਾ ਕਾਂਗਰਸ ਦਾ, ਤੀਜੇ ਨੰਬਰ ਤੇ ਹਰਸਿਮਰਤ ਹੈ, ਚੌਥੇ ਨੰਬਰ ਤੇ ਬੀਜੇਪੀ ਹੈ।
ਹੂੰ। ਜੀ। ਹੂੰ। ਜੀ, ਤੁਹਾਡਾ ਕਹਿਣ ਦਾ ਮਤਲਬ ਕਿ ਖੁੱਡੀਆਂ ਜੀ ਬਾਜੀ ਮਾਰ ਸਕਦੇ ਨੇ ਇੱਧਰ।
ਮਤਲਬ ਦੇਖੋ ਵੀ ਇਹਨਾਂ ਦੇ ਵਿੱਚੋਂ ਹਾਂ ਬਾਜੀ ਮਾਰ ਸਕਦਾ ਜੀ, ਮਤਲਬ ਲੋਕ ਚੁੱਪ ਚਪੀਤੇ ਵੋਟਾਂ ਪਾ ਰਹੇ ਹੈ।
ਹੂੰ। ਬਿਲਕੁਲ ਸਰ।
ਪਿੰਡਾਂ ਦੇ ਵਿੱਚੋਂ ਵੀ ਬੀਜੇਪੀ ਨੂੰ, ਜਿਵੇਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦਿੱਤਾ, ਪਿੰਡਾਂ ਦੇ ਵਿੱਚ ਪੋਲਿੰਗ ਵੀ ਨਹੀਂ ਲੱਗਣ ਦਿੰਦੇ ਕਈ ਥਾਵਾਂ ਤੇ, ਗੱਲ ਕਰੋ ਉੱਥੋਂ ਵੀ ਵੋਟਾਂ ਬੀਜੇਪੀ ਨੂੰ ਅੰਦਰ ਖਾਤੇ ਪੈਣਗੀਆਂ।
ਹੂੰ। ਹੂੰ।
ਇਸੇ ਤਰ੍ਹਾਂ ਹੀ ਦੂਸਰੀਆਂ ਪਾਰਟੀਆਂ ਦਾ ਵੀ ਮੰਡੀ ਦੇ ਵਿੱਚੋਂ ਹਰਸਿਮਰਤ ਨੂੰ ਵੀ ਅੰਦਰ ਖਾਤੇ ਵੋਟ ਪਊ, ਸਿੱਧੀ ਵੋਟ ਨਹੀਂ ਪੈਂਦੀ।
ਜੀ।
ਹਾਂ, ਕਹਿਣ ਤੋਂ ਭਾਵ ਇਹ ਹੈ ਵੀ ਲੋਕ ਆਪਦੇ ਪੱਤੇ ਨੇ ਜਿਹੜੇ ਉਹ ਗੁਪਤ ਰੱਖ ਰਹੇ ਨੇ, ਕਿਸੇ ਨੂੰ ਦੱਸ ਨਹੀਂ ਰਹੇ।
ਹੂੰ।
ਵੋਟਾਂ ਸਾਰਿਆਂ ਨੂੰ ਪੈ ਰਹੀਆਂ ਨੇ, ਸਾਰਿਆਂ ਦੇ ਪੋਲਿੰਗਾਂ ਤੇ ਲੋਕ ਜਾ ਰਹੇ ਨੇ। ਮਤਲਬ ਇੱਕ ਵਿਆਹ ਵਰਗਾ ਮਾਹੌਲ ਹੈ ਜਿੱਥੇ ਅਸੀਂ ਬੈਠੇ ਹਾਂ, ਉੱਥੇ ਕੋਈ ਲੜਾਈ ਝਗੜੇ ਦਾ ਡਰ ਨਹੀਂ ਤੇ ਸਾਰੀ ਮੰਡੀ ਦੀ ਕਰੀਮ ਹੈ ਉੱਥੇ ਬੈਠੀ ਹੈ।
ਹੂੰ।
ਮਤਲਬ ਸਾਰੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਵੋਟਾਂ ਪਾਈ ਜਾਂਦੇ ਨੇ, ਪਾਉਣ ਵਾਲੇ ਵੋਟਰ ਵੋਟ ਪਾਉਣ 'ਚ ਵਗ ਜਾਂਦਾ, ਉੱਥੇ ਸਾਰੇ ਬੈਠੇ ਆਪੋ ਆਪਣੇ ਹਾਸਾ ਮਜ਼ਾਕ ਕਰੀ ਜਾਂਦੇ ਨੇ, ਚਾਹ ਪਾਣੀ ਪੀ ਜਾਂਦੇ ਨੇ, ਲੰਗਰ ਚੱਲਦੇ ਆ, ਜੈ ਜੈਕਾਰ ਹੈ।
ਹੂੰ। ਚਲੋ ਬਹੁਤ ਵਧੀਆ ਸਰ, ਇਦਾਂ ਦਾ ਮਾਹੌਲ ਹਰ ਕਿਤੇ ਹੋਣਾ ਚਾਹੀਦਾ ਹੈ, ਕਿਉਂਕਿ ਕੀ ਹੈ ਕਿ ਵੋਟ ਦਾ ਅਧਿਕਾਰ ਸਭ ਨੂੰ ਹੈ ਕਿ ਹਰ ਇੱਕ ਦੇ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ, ਪਰ ਆਪਣੀ ਜਿਹੜੀ ਹੈ ਸੋਚ ਸਮਝ ਕੇ ਵੋਟ ਪਾਓ ਕਿ ਆਪਣਾ ਜਿਹੜਾ ਵਧੀਆ ਉਮੀਦਵਾਰ ਚੁਣੋ।
ਚਾਹੀਦਾ। ਹਾਂਜੀ, ਗੱਲ ਤਾਂ ਉਹੀ ਹੈ ਨਾ ਵੀ ਮਤਲਬ ਵੋਟਰ ਦਾ ਤਾਂ ਮਨ ਬਣਿਆ ਹੋਇਆ, ਜੇ ਆਪਾਂ ਉੱਥੇ ਰੌਲਾ ਪਾਈਏ ਜਾਂ ਉੱਥੇ ਕਲੇਸ਼ ਪਾਈਏ, ਉਹਦੇ ਨਾਲ ਵੋਟ ਵੱਧ ਨਹੀਂ ਬਣਦੀ, ਉਹਦੇ ਨਾਲ ਵੋਟ ਪਿੱਛੇ ਹਟਦੀ ਹੈ।
ਹੂੰ।
ਜਿਹੜਾ ਸ਼ਾਂਤੀਪੂਰਵਕ ਵੋਟ ਪਾਉਣ ਜਾਂਦਾ ਉਹ ਬੰਦਾ ਘਬਰਾ ਜਾਂਦਾ, ਉਹ ਵੋਟ ਫਿਰ ਪਾਉਂਦਾ ਨਹੀਂ, ਹੋਰ ਕਿਧਰੇ ਪਾ ਦਿੰਦਾ। ਇਸ ਕਰਕੇ ਮਤਲਬ ਲੋਕ ਸ਼ਾਂਤੀਪੂਰਵਕ ਵੋਟਾਂ ਪਾ ਰਹੇ ਨੇ ਤੇ ਸ਼ਾਂਤੀਪੂਰਵਕ ਹੀ ਬਾਹਰ ਜਿਹੜੇ ਪੋਲਿੰਗ ਏਜੰਟ ਵਗੈਰਾ ਬੈਠੇ ਨੇ ਉਹ ਸ਼ਾਂਤੀਪੂਰਵਕ ਪਰਚੀਆਂ ਪੁਰਚੀਆਂ ਦੇ ਰਹੇ ਨੇ।
ਹੂੰ।
ਵੈਸੇ ਗਵਰਨਮੈਂਟ ਨੇ ਪਰਚੀ ਘਰੋਂ ਘਰ ਪਹੁੰਚਣ ਦਾ ਇੰਤਜ਼ਾਮ ਕੀਤਾ।
ਬਿਲਕੁਲ ਜੀ। ਦੇਖੋ ਰਜਿੰਦਰ ਜੀ, ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਗਰਮੀ ਦਾ ਵੀ ਕਿਤੇ ਨਾ ਕਿਤੇ ਜਿਹੜਾ ਵੋਟਾਂ ਦੇ ਉੱਪਰ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ।
ਹਾਂਜੀ, ਗਰਮੀ ਦਾ ਤਾਂ ਅਸਰ ਪਊਗਾ। ਦੇਖੋ ਮਹਿਲਾਵਾਂ, ਬਿਮਾਰ ਮਹਿਲਾਵਾਂ ਜਾਂ ਬਜ਼ੁਰਗ ਨੇ ਤੇ ਕੋਈ ਮਤਲਬ ਨਿੱਕੇ ਬੱਚਿਆਂ ਵਾਲੀਆਂ ਮਾਵਾਂ, ਇਹਨਾਂ ਨੂੰ ਹੈ ਦਿੱਕਤ ਹੈ ਇਸ ਗੱਲ ਦੀ।
ਹੂੰ। ਜੀ। ਹੂੰ
ਲੋਕ ਇਹ ਗੱਲ ਹੈ ਜੀ, ਲੋਕ ਮਤਲਬ ਹਮਦਰਦੀ ਦੇ ਪਾਤਰ ਨੇ, ਉਹਨਾਂ ਜਿਹੜੇ ਇਸ ਤਰ੍ਹਾਂ ਦੇ ਐਮਰਜੈਂਸੀ ਵਾਲੇ ਨੇ ਉਹਨਾਂ ਨੂੰ ਪਹਿਲਾਂ ਵੋਟਾਂ ਪਵਾ ਰਹੇ ਨੇ। ਲੋਕ ਕੀ ਕਹਿ ਦਿੰਦੇ ਆ, ਭਾਈ ਪਹਿਲਾਂ ਇਹਨੂੰ ਪਵਾ ਦਿਓ।
ਬਿਲਕੁਲ ਜੀ, ਬਹੁਤ ਵਧੀਆ ਜਿਹੜਾ ਇਹਨਾਂ ਦੇ ਲਈ ਜਿਹੜਾ ਹੈ ਜ਼ਰੂਰ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ, ਜਿਵੇਂ ਕਾਰਾਂ ਲਗਾਉਣੀਆਂ ਚਾਹੀਦੀਆਂ ਨੇ, ਜਿਵੇਂ ਬਜ਼ੁਰਗਾਂ ਤੋਂ ਨਹੀਂ ਤੁਰਿਆ ਜਾਂਦਾ, ਸਕੂਲਾਂ ਤੱਕ ਨਹੀਂ ਆ ਸਕਦੇ ਜਿੱਥੇ VOTING ਹੋ ਰਹੀ ਹੈ, ਉਹਨਾਂ ਨੂੰ ਲੈ ਕੇ ਜਿਹੜਾ ਜ਼ਰੂਰ ਇਹਨਾਂ ਦੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਨੇ।
ਹਾਂ ਨਾ ਹੈਗੇ ਆ ਜੀ, ਦੇਖੋ ਕੋਈ ਐ ਨਹੀਂ ਮਤਲਬ ਇਹਨਾਂ ਦਾ ਰੱਖਿਆ ਹੋਇਆ ਵੀ ਜਿੱਥੋਂ ਵੋਟ ਪੈਂਦੀ ਆ ਉੱਥੋਂ ਸੌ ਮੀਟਰ ਦੀ ਦੂਰੀ ਤੱਕ ਮਤਲਬ ਬੰਦੇ ਪਹੁੰਚਦੇ ਆ ਉੱਥੇ, ਕੋਈ ਇਤਰਾਜ਼ ਨਹੀਂ ਕਰ ਰਿਹਾ ਜੀ ਕੋਈ, ਮਤਲਬ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਕੰਮ ਚੱਲ ਰਿਹਾ ਸਾਡੇ ਮਾਨਸਾ 'ਚ।
ਹੂੰ ਬਿਲਕੁਲ। ਹੂੰ
ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਵੀ ਹੋਰ ਥਾਵਾਂ ਦੇ ਉੱਤੇ ਵੀ ਸ਼ਾਂਤੀਪੂਰਵਕ ਹੋਵੇ, ਕਿਉਂਕਿ ਆਪਾਂ ਆਪਸੀ ਭਾਈਚਾਰਾ ਬਣਾ ਕੇ ਰੱਖਣਾ। ਅੱਜ ਆਪਾਂ ਇੱਕ ਦੂਜੇ ਦੇ ਖਿਲਾਫ ਆ, ਕੱਲ੍ਹ ਨੂੰ ਆਪਾਂ ਫੇਰ ਇਕੱਠੇ ਆ।
ਹੂੰ ਬਿਲਕੁਲ ਜੀ।
ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਖੁਸ਼ੀਆਂ ਗਮੀਆਂ ਸਾਰੀਆਂ ਸਾਂਝੀਆਂ ਨੇ, ਆਪਣੇ ਤਿਉਹਾਰ ਇੱਕ ਦੂਜੇ ਨਾਲ ਮਿਲ ਵਰਤਣ ਦੇ ਨਾਲ ਹੀ ਇਹ ਸਾਰਾ ਕੰਮ ਕਰਨਾ ਚਾਹੀਦਾ।
ਹੂੰ ਬਿਲਕੁਲ ਜੀ। ਦੇਖੋ ਰਜਿੰਦਰ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕੀਤੀ ਹੈ ਕਿ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਕਿਉਂਕਿ ਵੋਟ ਦਾ ਅਧਿਕਾਰ ਸਭ ਨੂੰ ਹੈ, ਕਿ ਹਰ ਇੱਕ ਨੂੰ ਇਹ ਅਧਿਕਾਰ ਹੈ ਕਿ ਅਸੀਂ ਵਧੀਆ ਜਿਹੜਾ ਕੈਂਡੀਡੇਟ ਚੁਣ ਕੇ ਆਪਣਾ ਜਿਹੜਾ ਹੈ ਪੰਜਾਬ ਦਾ ਵਿਕਾਸ ਕਰ ਸਕਦੀ ਹੈ, ਆਪਣੇ ਦੇਸ਼ ਦਾ ਜਿਹੜਾ ਵਿਕਾਸ ਹੋ ਸਕੇ।
ਹਾਂਜੀ, ਇਹੀ ਗੱਲ ਹੈ ਵੀ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਪਾਣੀ ਸਭ ਤੋਂ ਮੂਹਰੇ ਦਿੱਕਤ ਪਾਣੀ ਦੀ ਆ ਰਹੀ ਹੈ।
ਹੂੰ ਬਿਲਕੁਲ।
ਪਾਣੀ ਨੂੰ ਬਚਾਉਣ ਵਾਸਤੇ ਕਿਹੜੀ ਪਾਰਟੀ ਕੀ ਕੰਮ ਕਰ ਰਹੀ ਹੈ, ਉਹਦੇ ਵਾਸਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਉਹ ਰਹਿ ਜੇ ਆਪਾਂ ਤਾਂ ਮਤਲਬ ਉਹਨਾਂ ਲੋਕਾਂ ਨੂੰ ਵੋਟਾਂ ਪਾਓ ਜਿਹੜੇ ਬੰਦੇ ਦੂਰ ਅੰਦੇਸ਼ੀ ਆਉਣ ਵਾਲੀਆਂ ਨਸਲਾਂ ਬਾਰੇ ਸੋਚਦੇ ਆ।
ਹੂੰ ਬਿਲਕੁਲ ਜੀ। ਦੇਖੋ ਰਜਿੰਦਰ ਜੀ, ਬਾਕੀ ਹੁਣ ਚਾਰ ਜੂਨ ਨੂੰ ਹੀ ਪਤਾ ਚੱਲਣਾ ਜਦੋਂ ਰਿਜ਼ਲਟ ਆਣਾ ਕਿ ਕਿਹੜਾ ਜਿਹੜਾ ਹੈ ਉਮੀਦਵਾਰ ਬਾਜੀ ਮਾਰਦਾ ਹੈ।
ਹਾਂ
ਹੂੰ ਹੂੰ
ਹਾਂਜੀ, ਬਾਜੀ ਕੋਈ ਮਾਰ ਜੇ, ਮਤਲਬ ਨਸਲਾਂ ਤਾਂ ਆਪਣੀਆਂ ਇੱਥੇ ਹੀ ਰਹਿਣਗੀਆਂ, ਆਉਣ ਵਾਲੀਆਂ ਨਸਲਾਂ ਵਾਸਤੇ ਪਾਣੀ ਦਾ ਖਾਸ ਕਰਕੇ ਇੰਤਜ਼ਾਮ ਹੋਣਾ ਚਾਹੀਦਾ ਮੂਹਰੇ ਵੀ, ਤੇ ਅੱਜ ਜਿਹੜੇ ਬਿਮਾਰ ਚੱਲ ਰਹੇ ਨੇ ਇਹਨਾਂ ਵਾਸਤੇ ਵੀ ਪਾਣੀ ਹੀ ਜੀਵਨ ਹੈ।
ਬਿਲਕੁਲ ਜੀ। ਹੂੰ ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਇਹ ਸੀਗੇ ਸਾਡੇ ਕਾਲਰ ਜੁੜੇ ਸੀ ਰਜਿੰਦਰ ਮਾਨ ਜੀ ਮਾਨਸਾ ਤੋਂ, ਕਿ ਇਹਨਾਂ ਨੇ ਵੀ ਬਹੁਤ ਵਧੀਆ ਜਿਹੜੀ ਗੱਲਬਾਤ ਕੀਤੀ ਹੈ ਕਿ ਸਾਡੇ ਜਿਹੜੇ ਸ਼ਾਂਤਮਈ ਢੰਗ ਦੇ ਨਾਲ VOTING ਹੋ ਰਹੀ ਹੈ, ਵਧੀਆ ਭਾਈਚਾਰਾ ਜਿਹੜਾ ਬਣਾ ਕੇ ਰੱਖਿਆ ਹੋਇਆ ਹੈ, ਅਜਿਹਾ ਹੀ ਹਰ ਇੱਕ ਜਗ੍ਹਾ ਤੇ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਇਹ VOTING ਦਾ ਅਧਿਕਾਰ ਸਭ ਨੂੰ ਹੈ, ਸਭ ਨੂੰ ਪਾਉਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਹੈ ਭਾਈਚਾਰਕ ਆਪਣੀ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜਾ ਹੁਣ ਇਹ ਅੱਜ ਇੱਕ ਜੂਨ ਹੈ, ਅੱਜ ਹਰ ਇੱਕ ਜਗ੍ਹਾ ਤੇ ਜਿਹੜਾ ਲੋਕਾਂ ਵੱਲੋਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਵਧੀਆ ਜਿਹੜੀ VOTING ਪੈ ਰਹੀ ਹੈ, ਉਸ ਨੂੰ ਲੈ ਕੇ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆਉਣਾ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹੜਾ ਜਿਹੜਾ ਹੈ ਐਮਪੀ ਸੀਟ ਲੈ ਕੇ ਜਾਂਦਾ, ਕਿਉਂਕਿ ਹਰ ਹਲਕੇ ਦੇ ਵਿੱਚ ਹਰ ਉਮੀਦਵਾਰ ਜਿਹੜੇ ਸਰਗਰਮ ਦਿਖਾਈ ਦੇ ਰਹੇ ਸੀ, ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਸੀ, ਹਰ ਇੱਕ ਜਿਹੜਾ ਹੈ ਮਿਹਨਤ ਅਣਥੱਕ ਮਿਹਨਤ ਕਰ ਰਹੇ ਸੀ, ਕਿਉਂਕਿ ਅੱਜ ਜਿਹੜਾ ਆਪਣਾ ਜਿਹੜਾ ਅਧਿਕਾਰ ਹੈ, ਆਪਣਾ ਕੀਮਤੀ ਵੋਟ ਹੈ, ਜ਼ਰੂਰ ਪਾ ਕੇ ਆਓ। ਉਸ ਨੂੰ ਜਿਹੜਾ ਹੈ ਪੰਜ ਵਜੇ ਤੱਕ VOTING ਹੋਣੀ ਹੈ, ਸੱਤ ਵਜੇ ਸ਼ੁਰੂ ਹੋ ਚੁੱਕੀ ਸੀ, ਉਸ ਨੂੰ ਲੈ ਕੇ ਜਿਹੜਾ ਆਪਣਾ ਵਧੀਆ ਜਿਹੜਾ ਕੀਮਤੀ ਸਮਾਂ ਕੱਢ ਕੇ ਵਿੱਚ ਦੀ ਜ਼ਰੂਰ ਵੋਟ ਪਾ ਕੇ ਆਓ, ਕਿਉਂਕਿ ਵੋਟ ਦਾ ਅਧਿਕਾਰ ਸਭ ਨੂੰ ਹੈ, ਸਾਨੂੰ ਸਭ ਨੂੰ ਇੱਕ ਹੱਕ ਜ਼ਰੂਰ ਹੈ ਕਿ ਅਸੀਂ ਵਧੀਆ ਆਪਣੇ ਜਿਹੜਾ ਉਮੀਦਵਾਰ ਚੁਣ ਸਕਦੇ ਹਾਂ। ਹੁਣ ਚਾਰ ਤਾਰੀਖ ਨੂੰ ਜਿਹੜਾ ਰਿਜ਼ਲਟ ਆਉਣਾ, ਅੱਗੇ ਵੀ ਤੁਹਾਡੇ ਨਾਲ ਅਜਿਹੇ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਦੇ ਰਹਾਂਗੇ। ਜੁੜੇ ਰਹੋ ਏ ਵਨ ਪੰਜਾਬੀ ਟੀਵੀ ਦੇ ਨਾਲ ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।